ਬਹੁਤ ਸਾਰੇ ਲੋਕਾਂ, ਸਾਡੇ ਸਾਹਿਤਕਾਰ ਮਿੱਤਰਾਂ ਕੋਲ, ਲੇਖਕਾਂ ਕੋਲ, ਖਾਸ ਕਰਕੇ ਨਵੇਂ ਲੇਖਕਾਂ ਕੋਲ ਅਕਸਰ ਕਈ ਵਾਰੀ ਝੋਰਾ ਜਾਂ ਗਿਲਾ ਇਸ ਗੱਲ ਦਾ ਰਹਿੰਦਾ ਹੈ ਕਿ ਸਾਹਿਤਕ ਜਥੇਬੰਦੀਆਂ ਕਿੰਨਾ ਕੁ ਕੰਮ ਕਰਦੀ ਜਾਂ ਸਾਨੂੰ ਕਿ ਸਾਨੂੰ ਅਜਿਹੀਆਂ ਨੁਕਤਾਚੀਨੀਆਂ ਤੋਂ ਬਚ ਕੇ ਕਿ ਸਾਹਿਤ ਸਭਾ ਤੇ ਕੇਵਲ ਉਹ ਆਪਣੀ ਅਖਬਾਰੀ ਫੋਟੋਆਂ ਲਵਾਉਣ ਤੀਕਰ ਜਾਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਤੀਕਰ ਹੀ ਸੀਮਤ ਹੁੰਦੀਆਂ ਨੇ, ਇਹਨਾਂ ਦੇ ਕਾਰ ਵਿਹਾਰ 'ਚ ਇਹਨਾਂ ਨੂੰ ਟਾਈਮ ਦੇ ਕੇ ਵਿੱਚ ਆ ਕੇ ਸਾਨੂੰ ਵੇਖਣਾ ਚਾਹੀਦਾ। ਦੋਸਤੋ, ਮੈਂ ਪੰਜਾਬੀ ਲੇਖਕਾਂ ਦੀ ਸਰਮੌਰ ਜਥੇਬੰਦੀ ਕੇਂਦਰੀ ਪੰਜਾਬੀ ਲੇਖਕ ਸਭਾ ਨਾਲ ਜੁੜਿਆ ਤੇ ਪਿਛਲੇ ਇੱਕ ਦਹਾਕੇ ਤੋਂ ਇੱਕ ਜ਼ਿੰਮੇਵਾਰ ਅਹੁਦੇਦਾਰ ਦੇ ਉੱਤੇ ਸੇਵਾ ਕਰਨ ਦੇ ਨਾਲ ਸਬੱਬ ਦੇ ਨਾਲ ਵੀ ਇੱਕ ਲੰਮਾ ਤਜਰਬਾ ਮੇਰੇ ਕੋਲ ਕਿ ਸਿਰਫ ਆਪਣੇ ਆਪ ਹੀ ਲਈ ਨਹੀਂ, ਮਨੁੱਖ ਨੂੰ ਹੋਰਨਾਂ ਕਾਰਜਾਂ ਲਈ ਵੀ ਜਿਊਣਾ ਚਾਹੀਦਾ। ਸਤਿ ਸ੍ਰੀ ਅਕਾਲ। ਮੈਂ ਗੁਰੂ ਨਗਰੀ ਅੰਮ੍ਰਿਤਸਰ ਤੋਂ Deep Davinder Singh ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਮੈਂ ਪੰਜਾਬੀ ਲੇਖਕ ਹਾਂ ਤੇ ਪੰਜਾਬੀ ਕਹਾਣੀ ਲਿਖਦਾ। ਮੇਰੇ ਦੌਰ 'ਚ ਆਪ ਸਾਰੇ ਮਿੱਤਰ ਕੁਝ ਨਾ ਕੁਝ ਲਿਖਦੇ ਆ, ਛਪਦੇ ਆ। ਸਾਡੇ ਲਿਖਣ ਕਾਰਜ ਦੇ ਨਾਲ ਨਾਲ ਸਾਡਾ ਇੱਕ ਲੇਖਕ ਧਰਮ ਹੈ ਕਿ ਆਪਾਂ ਲੇਖਕ ਜਥੇਬੰਦੀਆਂ ਦੇ ਨਾਲ ਕਿੰਨਾ ਕੁ ਕੰਮ ਕਰਦੇ ਆ, ਕਿੰਨਾ ਕੁ ਟਾਈਮ ਦਿੰਦੇ ਆ। ਸੋਸ਼ਲ ਮੀਡੀਆ ਦਾ ਯੁੱਗ ਹੈ, ਕਈ ਤਰ੍ਹਾਂ ਦੀਆਂ ਟਿੱਪਣੀਆਂ ਅਸੀਂ ਲੇਖਕ ਜਥੇਬੰਦੀਆਂ ਬਾਰੇ ਸੁਣਦੇ ਹਾਂ। ਦੋਸਤੋ, ਮੈਂ ਪੰਜਾਬੀ ਲੇਖਕਾਂ ਦੀ ਸਰਮੌਰ ਜਥੇਬੰਦੀ ਕੇਂਦਰੀ ਪੰਜਾਬੀ ਲੇਖਕ ਸਭਾ ਨਾਲ ਜੁੜਿਆ ਤੇ ਪਿਛਲੇ ਇੱਕ ਦਹਾਕੇ ਤੋਂ ਇੱਕ ਜ਼ਿੰਮੇਵਾਰ ਅਹੁਦੇਦਾਰ ਦੇ ਉੱਤੇ ਸੇਵਾ ਕਰਨ ਦੇ ਨਾਲ ਸਬੱਬ ਦੇ ਨਾਲ ਵੀ ਇੱਕ ਲੰਮਾ ਤਜਰਬਾ ਮੇਰੇ ਕੋਲ। ਬਹੁਤ ਸਾਰੇ ਲੋਕਾਂ, ਸਾਡੇ ਸਾਹਿਤਕਾਰ ਮਿੱਤਰਾਂ ਕੋਲ, ਲੇਖਕਾਂ ਕੋਲ, ਖਾਸ ਕਰਕੇ ਨਵੇਂ ਲੇਖਕਾਂ ਕੋਲ ਅਕਸਰ ਕਈ ਵਾਰੀ ਝੋਰਾ ਜਾਂ ਗਿਲਾ ਇਸ ਗੱਲ ਦਾ ਰਹਿੰਦਾ ਹੈ ਕਿ ਸਾਹਿਤਕ ਜਥੇਬੰਦੀਆਂ ਕਿੰਨਾ ਕੁ ਕੰਮ ਕਰਦੀਆਂ ਨੇ ਜਾਂ ਸਾਨੂੰ। ਦੋਸਤੋ, ਮੈਂ ਬਹੁਤ ਵਾਰੀ ਇਹ ਕਹਿੰਦਾ ਕਿ ਇਹ ਜਥੇਬੰਦੀਆਂ ਸਾਂਝਾ ਪਲੇਟਫਾਰਮ ਹੈ, ਇਹਦੇ ਤੋਂ ਨਾ ਕਿਸੇ ਕਿਸਮ ਦੀ ਸ਼ੋਹਰਤ, ਨਾ ਕੋਈ ਆਮਦਨੀ ਦਾ ਵਸੀਲਾ, ਇਹ ਤੁਹਾਡੇ ਆਪਣੇ ਕੰਮਕਾਜ ਹੁੰਦੇ ਆ। ਜ- ਜਿਹੜੀਆਂ ਸਾਹਿਤ ਸਭਾਵਾਂ ਜਿੱਥੋਂ ਲੇਖਕ ਪੈਦਾ ਹੁੰਦੇ ਆ, ਸਾਡੀ ਇਹ ਉਹ ਪਨੀਰੀ ਹੈ ਸਾਹਿਤ ਸਭਾਵਾਂ ਜਿਹੜੀਆਂ ਪੈਦਾ ਕਰਦੀਆਂ ਨੇ ਨਵੇਂ ਲੇਖਕਾਂ ਨੂੰ। ਮੈਨੂੰ ਅੱਜ ਵੀ ਯਾਦ ਹੈ, ਪੰਜਾਬੀ ਦੇ ਵੱਡੇ ਗਲਪਕਾਰ ਵਰਿਆਮ ਸੰਧੂ ਹੋਰਾਂ ਦਾ ਉਹ ਸ਼ਬਦ ਕਿ ਅੰਮ੍ਰਿਤਸਰ ਦੀ ਲੋਕ ਲਿਖਾਰੀ ਸਭਾ, ਜਿਹੜੀ ਕੇਂਦਰੀ ਸਭਾ ਤੋਂ ਵੀ ਪਹਿਲਾਂ ਹੋਂਦ ਵਿੱਚ ਸੀਗੀ, ਉਹਦੀਆਂ ਮੀਟਿੰਗਾਂ 'ਚ ਸਭ ਤੋਂ ਪਿਛਲੀ ਲਾਈਨ 'ਤੇ ਬੈਠ ਕੇ ਉਹ ਮੀਟਿੰਗਾਂ 'ਚ ਜਾਇਆ ਕਰਦੇ ਸੀਗੇ। ਇਹ ਸਾਡੇ ਸ਼ੁਰੂਆਤੀ ਦੌਰ ਹੁੰਦੇ ਆ, ਜਿੱਥੋਂ ਆਪਾਂ ਕੁਝ ਜਥੇਬੰਦਕ ਕੰਮ ਕਰਨ ਲਈ ਜਿਹੜੇ ਆ ਉਹ ਤੁਰਦੇ ਆ। ਮੇਰੀ ਪੁਰਜ਼ੋਰ ਅਪੀਲ ਹੈ ਕਿ ਸਾਨੂੰ ਅਜਿਹੀਆਂ ਨੁਕਤਾਚੀਨੀਆਂ ਤੋਂ ਬਚ ਕੇ ਕਿ ਸਾਹਿਤ ਸਭਾ ਤੇ ਕੇਵਲ ਉਹ ਆਪਣੀ ਅਖਬਾਰੀ ਫੋਟੋਆਂ ਲਵਾਉਣ ਤੀਕਰ ਜਾਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਤੀਕਰ ਹੀ ਸੀਮਤ ਹੁੰਦੀਆਂ ਨੇ, ਇਹਨਾਂ ਦੇ ਕਾਰ ਵਿਹਾਰ 'ਚ ਇਹਨਾਂ ਨੂੰ ਟਾਈਮ ਦੇ ਕੇ ਵਿੱਚ ਆ ਕੇ ਸਾਨੂੰ ਵੇਖਣਾ ਚਾਹੀਦਾ। ਕੇਂਦਰੀ ਪੰਜਾਬੀ ਲੇਖਕ ਸਭਾ 'ਚ ਮੈਂ ਕਿਉਂਕਿ ਕੋਈ ਮੇਰੇ ਕੋਲ ਨੌਕਰੀ ਨਹੀਂ ਹੈ, ਮੇਰਾ ਆਪਣਾ ਹੀ ਛੋਟਾ ਮੋਟਾ ਕਾਰੋਬਾਰ ਹੈ ਜਿਹਦੇ ਨਾਲ ਮੈਂ ਆਪਣੇ ਬੱਚੇ ਪਾਲਦਾ। ਸਾਡੇ ਪੰਜਾਬੀ ਦੇ ਬਹੁਤ ਜਿਹੜੇ ਜਿੰਨੇ ਵੀ ਅਹੁਦੇਦਾਰ ਹੈ ਲਗਭਗ ਮੇਰੇ ਸਮੇਤ, ਉਹਨਾਂ ਦੇ ਜਿਹੜੇ ਆਰਥਿਕ ਵਸੀਲੇ ਨੇ ਉਹ ਲਗਭਗ ਸੀਮਤ ਨੇ, ਇੱਕੋ ਜਿਹੇ ਨੇ। ਜੇ ਸਾਡੇ ਵੱਡੇ ਗੁਰੂ ਬਾਬਿਆਂ ਨੇ ਇੱਕ ਵੱਡਾ ਯੋਗਦਾਨ ਪਾਇਆ ਤੇ ਸਾਨੂੰ ਇਹ ਰਾਹ ਵਿਖਾਈ ਕਿ ਸਿਰਫ ਆਪਣੇ ਆਪ ਹੀ ਲਈ ਨਹੀਂ, ਮਨੁੱਖ ਨੂੰ ਹੋਰਨਾਂ ਕਾਰਜਾਂ ਲਈ ਵੀ ਜਿਊਣਾ ਚਾਹੀਦਾ। ਸਾਨੂੰ ਇਹਨਾਂ ਚੰਗੇ ਕਾਰਜਾਂ ਲਈ, ਇਹਨਾਂ ਨੂੰ ਉਤਸ਼ਾਹਿਤ ਕਰਨ ਲਈ, ਇਹਨਾਂ 'ਚ ਰੂਹ ਫੂਕਣ ਲਈ ਨਿਰੰਤਰ ਕਾਰਜਸ਼ੀਲ ਰਹਿਣਾ ਚਾਹੀਦਾ, ਚਾਹੇ ਉਹ ਕੇਂਦਰੀ ਪੰਜਾਬੀ ਲੇਖਕ ਸਭਾ, ਪੰਜਾਬੀ ਸਾਹਿਤ ਅਕੈਡਮੀ ਜਾਂ ਹੋਰ ਵੱਡੀਆਂ ਜਥੇਬੰਦੀਆਂ ਦੇ ਨਾਲ ਨਾਲ ਲੋਕਲ ਸਾਹਿਤ ਸਭਾਵਾਂ। ਨਿਰਾਸ਼ਤਾ 'ਚ ਜਾ ਕੇ ਨਿਰਾਸ਼ ਹੋ ਕੇ ਗੱਲਾਂ ਕਰਨੀਆਂ ਕਿ ਉੱਥੇ ਇੱਕ ਵੱਖਰੀ ਕਿਸਮ ਦੀ ਸਿਆਸਤ ਹੁੰਦੀ ਹੈ, ਉੱਥੇ ਇੱਕ ਧੜੇਬੰਦੀਆਂ ਹੁੰਦੀਆਂ ਨੇ। ਕੋਈ ਧੜੇਬੰਦੀ ਲੇਖਕਾਂ ਦੀ ਕੋਈ ਧੜੇਬੰਦੀ ਨਹੀਂ ਹੁੰਦੀ। ਹਾਂ, ਕੰਮ ਕਰਨ ਵਾਲੇ ਇੱਕ ਦੂਜੇ ਤੋਂ ਵੱਧ ਆਪਣਾ ਟਾਈਮ ਨਿਛਾਵਰ ਕਰਨ ਵਾਲੇ ਜ਼ਰੂਰ ਜਿਹੜੇ ਆ ਉਹ ਹਰ ਵਾਰੀ ਚਾਹੁੰਦੇ ਆ ਕਿ ਸਾਨੂੰ ਅਸੀਂ ਸੇਵਾ ਦਾ ਮੌਕਾ ਲਈਏ। ਜਿਨ੍ਹਾਂ ਕੋਲ ਆਉਂਦਾ ਉਹ ਨਿਰੰਤਰ ਕੰਮ ਕਰਦੇ ਆ ਅਤੇ ਕੰਮ ਕਰਕੇ ਵਿਖਾਉਂਦੇ ਆ। ਮੈਂ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ, ਤੁਹਾਡੀ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ, ਤੁਸੀਂ ਮੈਨੂੰ ਬਹੁਤ ਧਿਆਨ ਨਾਲ ਸੁਣਿਆ।